ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਆਪਣੇ ਆਪ ਦੇ ਹੀ ਪਿੰਡ ਮੁੱਦਕੀ ਤੇ ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚੋਂ ਤੁਹਾਨੂੰ ਦੋ ਐਨੀਮਲ ਜਿਹੜੇ ਇਸ ਵੇਲੇ ਵਿਕਰੀ ਵਾਲੇ ਸੱਜਣੋ ਵਿਖਾਉਣ ਲੱਗੇ ਆ। ਸੂਈ ਸਵਾਈ ਝੋਟੀ, ਚੰਗੇ ਘਰਾਣੇ ਤੇ ਚੰਗੇ ਏਰੀਏ ਦੀ, ਤੇ ਸੱਜਣੋ ਗਰੰਟੀ ਨਾਲ ਇਹ ਝੋਟੀ ਸਿਰਸੇ ਹਿਸਾਰ ਦੀ ਆ। ਇਹ ਗੱਲ ਮੈਂ ਵੀ ਤੁਹਾਨੂੰ ਦਾਅਵੇ ਨਾਲ ਕਹੂੰਗਾ, ਕਿਉਂਕਿ ਜਦੋਂ ਇਹ ਝੋਟੀ ਖਰੀਦੀ ਗਈ ਸੀ ਤਾਂ ਉਸ ਟਾਈਮ ਆਪਾਂ ਬਿਲਕੁਲ ਨਾਲ ਸੀ। ਸਿਰਸੇ ਹਿਸਾਰ ਦੀ ਝੋਟੀ ਵਿਖਾਵਾਂਗੇ ਤੁਹਾਨੂੰ, ਕਿੰਨਾ ਦੁੱਧ ਵਾ ਦਾ ਲੇਖਾ ਜੋਖਾ ਸਾਰਾ ਮਾਲਕ ਤੋਂ ਪੁੱਛ ਲਾਂਗੇ ਆਪਾਂ। ਤੇ ਇੱਕ ਆ ਗਈ ਅੱਗੇ ਦੋ ਦੰਦ ਵਹਿੜ, ਦੋ ਦੰਦ ਵੱਛੀ ਸੂੰਦੀ ਆ ਸੱਜਣੋ, ਬੜੇ ਚੰਗੇ ਘਰਾਣੇ ਦੀ। ਤੇ ਬਾਕੀ ਗੈਸ ਤੁਸੀਂ ਵੀ ਲਾ ਲੈਣਾ ਆਪ ਹੀ, ਜਿਹੜੇ ਭੈਣਾਂ ਭਰਾ ਆਪਣੇ ਪਸ਼ੂਆਂ ਤੇ ਕੰਮ ਕਰਦੇ ਆ ਸੱਜਣੋ। ਵੇਖਿਓ, ਵਹਿੜ ਦੇ ਹਜੇ ਦਿਨ ਜ਼ਰੂਰ ਪਏ ਆ ਤੇ ਬਾਕੀ ਗੱਲਾਂ ਬਾਤਾਂ ਕੁਛ ਹੋਰ ਕਰਕੇ ਸੂਗੀ। ਕਰਮਾਂ ਵਾਲੀ ਜਿਉਂਦੀ ਰਵੇ, ਕਿਹੜੇ ਘਰ ਦਾ ਇਹਨੇ ਸ਼ਿੰਗਾਰ ਬਣਨਾ। ਤੇ ਬਹੁਤ ਸੋਹਣਾ ਰੱਬ ਨੇ ਇਹਨੂੰ ਸੱਜਣੋ ਰੰਗ ਰੂਪ ਦਿੱਤਾ, ਬੜੀ ਸ਼ਾਨਦਾਰ ਵੱਡੇ ਕੱਦ ਕਾਠ ਦੀ। ਇਹ ਨਾ ਸੋਚਿਓ ਵੀ ਵੱਛੀ ਦਾ ਦੋ ਦੰਦ ਆ ਤੇ ਕੱਦ ਛੋਟਾ ਹੋਊਗਾ। ਤੇ ਮੰਨ ਲਓ ਵੀ ਆਉਂਦੇ ਸੂਏ ਨੂੰ ਨਾ ਗਾਂ ਬਹੁਤ ਤਗੜੀ ਬਣ ਜਾਣੀ ਹੈ। ਆਜੋ ਡਿਟੇਲ ਲੈਨੇ ਆ, ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਝੋਟੀ ਸੂਈ ਆ, ਦੁੱਧ ਕਿੰਨਾ, ਉਹਦੀ ਵੀ ਗੱਲਬਾਤ ਕਰ ਲੈਨੇ ਆ ਤੇ ਗਾਂ ਵੀ ਆਪਾਂ ਵਹਿੜ ਵੱਛੀ ਜਿਹੜੀ ਉਹ ਵੀ ਤੁਹਾਨੂੰ ਤੋਰ ਕੇ ਵਿਖਾਵਾਂਗੇ। ਰਾਜੂ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਬਹੁਤ ਵਧੀਆ ਜੀ।
ਚੜ੍ਹਦੀ ਕਲਾ ਨਾ?
ਕਿਰਪਾ ਗੁਰੂ ਬਾਬੇ ਸ਼ਹੀਦਾਂ ਦੀ ਜੀ।
ਸ਼ੁਕਰ ਆ, ਮਹਾਰਾਜ ਕਿਰਪਾ ਹੀ ਰੱਖੇ ਹਨਾ।
ਹਾਂਜੀ।
ਤੇ ਐਡਰੈਸ ਆਪਣਾ?
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ, ਤੇ ਨੰਬਰ ਹੈ ਫੋਨ 9417537479 ਜੀ।
941775 ਤੇ 37479।
ਹਾਂਜੀ ਹਾਂਜੀ।
ਤੇ ਨੇੜੇ ਆ ਜਾਂਦਾ ਆਪਾਂ ਨੂੰ ਸੰਤ ਬਾਬਾ ਅਮਰਜੀਤ ਸਿੰਘ ਸਟੇਡੀਅਮ ਹਨਾ।
ਹਾਂਜੀ।
ਤੇ ਮੁੱਦਕੀ ਨਗਰ ਦੇ ਵਿੱਚ ਅੱਜ ਆਪਾਂ ਦੋ ਜਾਨਵਰ ਵਿਖਾਈਏ ਹਨਾ।
ਹਾਂਜੀ।
ਇਹ ਝੋਟੀ ਦਾ ਕੀ ਲੇਖਾ ਜੋਖਾ?
ਝੋਟੀ ਦੂਜਾ ਸੂਆ ਵੀਰੇ ਸੂਈ ਆ।
ਠੀਕ ਆ।
ਹਾਂਜੀ।
ਦੂਜਾ ਸੂਆ ਸੂਈ ਆ।
ਹਾਂ।
ਤੇ ਅੱਜ ਇਹ ਕਿੰਨੇ ਦਿਨਾਂ ਦੀ ਸੂਈ ਆ?
15 ਕੁ ਦਿਨਾਂ ਦੀ ਸੂਈ ਹੋ।
15 ਦਿਨਾਂ ਦੀ ਸੂਈ ਹੋ ਗਈ। ਕਿੰਨੇ ਦੁੱਧ ਤੇ ਆ ਗਈ?
ਇਸ ਟਾਈਮ 10 ਤੋਂ 11 ਲੀਟਰ ਦੁੱਧ ਹੈ ਜੀ।
10 ਤੋਂ 11 ਦੁੱਧ ਇਹਦੇ ਕੋਲੇ ਆ। ਏਰੀਏ ਕਿਹੜੇ ਦੀ ਆ, ਤੂੰ ਵੀ ਕੇਰਾਂ ਕਨਫਰਮ ਕਰ ਹੀ ਦੇ।
ਹਿਸਾਰ ਦੀ ਆ ਵੀਰੇ।
ਹਾਂ, ਸਿਰਸੇ ਹਿਸਾਰ ਦੀ ਹਨਾ।
ਆਪਣੇ ਕੋਲੇ ਨੰਬਰ ਵੀ ਹੈਗਾ ਬੰਦਿਆਂ ਦਾ।
ਹਾਂ, ਜਿਨ੍ਹਾਂ ਤੋਂ ਆਪਾਂ ਖਰੀਦੀ ਆ।
ਹਾਂ, ਉਹਨਾਂ ਦਾ ਨੰਬਰ ਵੀ ਦੇ ਸਕਦੇ।
ਹਾਂ, ਵੀ ਜੇ ਕੋਈ ਆਪਦੀ ਕਨਫਰਮ ਕਰਨਾ ਚਾਹੇ ਹਨਾ, ਜੇ ਇਧਰੋਂ ਖਰੀਦੀ ਤਾਂ ਇਧਰੋਂ ਹੀ ਦੱਸਾਂਗੇ ਵੀ ਇੱਥੋਂ ਲਈ ਆ, ਤੇ ਜੇ ਉਧਰੋਂ ਲਈ ਆ ਤਾਂ ਉਧਰੋਂ ਦੱਸਾਂਗੇ ਹਨਾ।
ਹਾਂਜੀ।
ਤੇ ਬੱਚਾ ਇਹਦੇ ਕੋਲੇ ਕੱਟਾ ਕਿ ਕੱਟੀ?
ਕੱਟਾ ਜੀ।
ਤੇ ਹੁਣ ਮਿਲਦੀ?
ਮਿਲਦੀ ਤਾਂ ਇਹਦਾ ਕੀ ਮਿਲਦਾ, ਆਈਂ ਆ ਬਸ।
ਅੱਛਾ।
ਇਹ ਲੈ।
ਆਈਂ ਮਿਲਦਾ ਜਦੋਂ ਮਰਜ਼ੀ ਚੋ ਲਾ ਲੈ।
ਠੀਕ ਆ, ਧਾਰ ਲੈਂਦੀ ਆ ਤੇ ਧਾਰ ਤੇ ਹੀ ਦੁੱਧ ਲਾ ਆਉਂਦੀ ਆ।
ਹਾਂ ਲੈ, ਮੈਂ ਮਗਰੋਂ ਛੱਡਦਾ, ਦੰਦ ਮਾਰਤੇ ਨੇ, 2, 5, 7 ਦਿਨ ਹੋ ਗਏ ਆ।
ਬੱਚਾ ਛੱਡੀ ਦਾ ਕਿ ਨਹੀਂ? ਅੱਛਾ,
ਮਗਰੋਂ ਦੁੱਧ ਚੰਗਾ ਦਈਦਾ ਇਹਨੂੰ, ਆਈ ਲਾਇਆ ਹੁੰਦੀ।
ਮਗਰੋਂ ਕੱਟੇ ਨੂੰ ਛੱਡ ਦਈਦਾ, ਚੋ ਐਂ ਲਈਦੀ ਆ।
ਹਾਂ, ਇਹ ਆਈਂ ਮਿਲ ਪੈਣਾ ਇਹਨੇ, ਕੋਈ ਚੱਕਰ ਨਹੀਂ।
ਕੋਈ ਪਹਾੜਾ ਨਹੀਂ, ਕੋਈ ਕੁਛ ਨਹੀਂ, ਵੀ ਗਾਵਾਂ ਨਾਲੋਂ ਵੀ ਸੀਲ ਕਹਿ ਦਈਏ
ਨਾ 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 ਨਾ, ਬਾਹਾਂ ਥਾਪੀ ਮਾਰ ਕੇ ਪਰੇ ਜਾ ਵੜਦਾ, ਰਿੰਗੂਗੀ।
ਵੀ ਮੈਨੂੰ ਚੋਲੋ ਆ ਕੇ, ਹਨਾ।
ਹਾਂ ਹਾਂ,
ਏਰੀਏ ਬਾਹਲੇ ਚੰਗੇ ਦੀ, ਹਨਾ। ਕੱਢੀ ਬਾਹਰ, ਤੋਰ ਕਰਾ ਚੈੱਕ। ਲਓ ਵੀ ਸੱਜਣੋ, ਤੋਰ ਚੈੱਕ ਕਰ ਲਿਓ। ਬਾਡੀ ਸਟਰਕਚਰ ਬੜਾ ਸੋਹਣਾ ਝੋਟੀ ਦਾ, ਕੱਦ ਕਾਠ, ਰਿੰਗ ਸਿੰਗ, ਕਿੰਗਰੇ ਵਾਲਾ ਸਿੰਗ, ਸੌਰੀ। ਵੇਖਿਓ ਤੇ ਤੁਹਾਨੂੰ ਚਵਾਈ ਇਹਦੀ ਧਾਰਾਂ ਧੂਰਾਂ ਹੁਣ ਚੈੱਕ ਕਰਾਵਾਂਗੇ ਕਿਉਂਕਿ ਹਾਂ ਵੇਖੋ ਵੇਲ,
ਕਰਾ ਹੀ ਦੇਣੀ ਆ। ਇਹਨੂੰ ਰਵਾਜ ਮਾਰ ਕੇ ਬਾਲਟੀ ਫੜੀ ਧਰ।
ਕੱਦ ਤੇ ਤੁਰਦੀ ਝੋਟੀ ਦਾ ਗੈਸ ਤੁਸੀਂ ਲਾ ਲਿਓ। ਜੇ ਚੰਗੇ ਬੱਚੇ ਮੋਹਰਾ ਦੇ ਲੈਣੇ, ਚੰਗੇ ਏਰੀਏ ਚੋਂ ਆਈ ਵੀ ਆ ਤੇ ਦੁੱਧ ਇਹਨੇ ਚੰਗਾ ਹਜੇ, ਕਿਉਂਕਿ ਮੰਨ ਲਓ ਵੀ ਲੇਟੀ ਲੂਟੀ ਪਾਈ ਤਾਂ ਸੋਹਣੇ ਦੁੱਧ ਤੇ ਆਉਣਾ ਕੱਟੀ ਨੇ ਹਜੇ, ਕਿਉਂਕਿ ਏਰੀਆ ਬਦਲ ਗਿਆ, ਪਾਣੀ ਬਦਲ ਗਿਆ, ਸਾਰਾ ਕੁਛ ਹੀ ਕੇਰਾ ਬਦਲ ਜਾਂਦਾ ਸੱਜਣੋ। ਤੇ ਬਾਕੀ ਤੁਹਾਡੀ ਜਿਵੇਂ ਕਹਿੰਦੇ ਹੁੰਦੇ ਦੁੱਧ ਪੁੱਤ ਕਰਮਾਂ ਦਾ ਸੱਜਣੋ, ਕਿੱਲਾ ਬਦਲ ਜਾਂਦਾ ਤੇ ਸਾਰਾ ਕੁਛ ਹੀ ਬਦਲ ਜਾਂਦਾ।
ਹਾਂ,
ਹਰ ਵੀਡੀਓ 'ਚ ਹੀ ਆਪਣੇ ਜ਼ਿਕਰ ਹੁੰਦਾ ਇਸ ਗੱਲ ਦਾ, ਤੇ ਬਹੁਤ ਭੈਣਾਂ ਭਰਾ ਇਹ ਗੱਲ ਨਾਲ ਸਹਿਮਤ ਵੀ ਹੁੰਦੇ ਆ ਵੀ ਜਦੋਂ ਕਿੱਲਾ ਬਦਲਦਾ ਤੇ ਸਾਰਾ ਕੁਛ ਹੀ ਬਦਲਦਾ। ਤੇ ਇਹਨੂੰ ਪਸਮਾਈਏ ਫਿਰ,
ਪਸਮਾ ਦਿੰਨੇ, ਪਸਮਾਵਾਂ
ਹਨਾ? ਹੋਰ ਪਸਮਾ, ਉਦੋਂ ਨੂੰ ਉਹ ਬਾਲਟੀ ਲਿਆਊ।
ਬਸ। ਇਹਨੂੰ ਬਾਲਟੀ ਦਾ ਕੀ ਕਰਮ ਵਾਲੀ ਨੂੰ,
ਲਓ ਵੀ ਸੱਜਣੋ, ਤੋਰ ਕੇ ਲਿਆਏ ਸੀ, ਤੁਹਾਨੂੰ ਗੇੜਾ ਤੁਹਾਡੇ ਸਾਹਮਣੇ ਲਵਾਤਾ ਇਹਦਾ, ਬਾਹਰ ਤੋਰ ਚੈੱਕ ਕਰਾਈ ਆ। ਉਦੋਂ ਬਾਅਦ ਪਹਿਲਾਂ ਵੀ ਵੀਰ ਬਹਿ ਗਿਆ ਸੀ, ਧਾਰ ਦਿੱਤੀ, ਤੇ ਹੁਣ ਫੇਰ ਜਿਹੜਾ ਝੋਟੀ ਦੇ ਥੱਲੇ ਬਹਿ ਗਿਆ।
ਇਹਦਾ ਇੰਨੀ ਸੀਲ ਆ ਨਾ ਵੀਰੇ ਯਾਰ, ਗੱਲਾਂ ਹੀ ਗਾਂ ਆ।
ਅੱਛਾ, ਐਡੀ ਮਿੱਠੀ ਆ।
ਵੇਖੀ ਚੱਲੋ ਤੁਸੀਂ, ਲੈ
ਠੀਕ ਆ, ਠੀਕ ਆ, ਠੀਕ
ਆਈ ਬਾਹੇ ਆਉਂਦੀ ਵੇਖੀ ਹੁਣ।
ਠੀਕ ਆ। ਸੱਜਣੋ, ਪਸਮਾ ਇਦਾਂ ਹੀ ਕਰ ਲਿਆ ਝੋਟੀ ਨੇ, ਤੇ ਥੋੜੀ ਜਿਹੀ ਕੈਮਰੇ ਕੂਮਰੇ ਤੋਂ ਕਈ ਵਾਰੀ ਪਸ਼ੂ ਡਰ ਜਾਂਦਾ।
ਨਹੀਂ ਡਰਦੀ ਨਹੀਂ ਉਵੇਂ।
ਅੱਛਾ, ਤੇ ਧਾਰਾਂ ਤੁਹਾਨੂੰ ਇੱਥੋਂ ਮੈਂ ਬਹਿ ਕੇ ਚੈੱਕ ਕਰਾਉਣਾ। ਆਹ ਵੇਖੋ ਰਾਜੂ, ਭੂਰ ਛਿੱਟਾ ਨਾੜ ਗੰਢ 100 ਦੀ 100 ਨਾ, ਗਰੰਟੀ ਵਾਲੀ ਗੱਲ ਹੀ ਆ, ਹਨਾ।
ਮੈਂ ਨਾ ਉਹ ਗਰੰਟੀ ਹੋਊਗੀ ਬਾਈ ਅਗਲੇ ਘਰ ਦੀ ਵੀ ਨਾੜ ਗੰਢ ਦੀ ਤਾਂ ਜੇ।
ਨਾੜ ਗੰਢ ਦੀ ਫੁੱਲ ਗਰੰਟੀ ਆ, ਦੁੱਧ ਤੁਸੀਂ ਵੇਖ ਲੈਣਾ, ਹਨਾ। ਮਗਰਲਿਆਂ ਚੋਂ ਵੀ ਮਾਰਦੇ ਮੇਰਾ ਵੀਰ। ਸੱਜਣੋ, ਮਗਰਲਿਆਂ ਦੀ ਵੀ ਚਵਾਈ ਚੈੱਕ ਕਰੋ। ਗਾਵਾਂ ਵਰਗੀ ਆ, ਹਨਾ ਪੋਲੀ।
ਮੈਂ ਪੋਲੀ ਵੀ ਤੇ ਸੀਲ ਵੀ ਗਾਵਾਂ ਨਾਲੋਂ ਵੱਧ ਯਾਰ, ਐ ਬੱਚੇ ਨੂੰ 19 21 ਹੋ ਜੇ।
ਇਹ ਤਾਂ ਨਹੀਂ ਡਰ ਵੀ ਹਨਾ ਲੱਤਾਂ ਮਾਰੂਗੀ,
ਮੈਂ ਨਾ ਯਾਰ, ਮੈਂ ਨਾ ਪੂਛ ਵੀ ਹਿਲਾ ਜੇ ਚੋਂਦਿਆਂ ਦਾ ਗੱਲ ਕਰੇ।
ਐਡਾ ਰਵਾ ਚੰਗਾ, ਹਨਾ। ਚੱਲ ਬੱਸ ਕਰ ਫਿਰ ਹੁਣ। ਤੇ ਇਹਦਾ ਰੇਟ ਕੀ ਕਰਾਂਗੇ?
ਰੇਟ ਵੇਖ ਲੈ ਸੰਧੂ ਸਾਹਿਬ, ਜੇ ਤੁਹਾਨੂੰ ਪਤਾ ਹੀ ਆ ਹਨਾ ਅੱਜ ਬਾਜ਼ਾਰ 'ਚ।
ਨਹੀਂ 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 ਨਹੀਂ, ਬਾਜ਼ਾਰ ਪੈਸੇ ਲਾ ਕੇ ਲਈ ਆ, ਆਪਾਂ ਕਿਹੜਾ ਕੋਈ ਐ ਚੰਗੇ ਘਰਾਣੇ ਦੀ ਆ।
1,10,000।
ਇਹਦੀ ਡਿਮਾਂਡ 1 ਲੱਖ ਤੇ ਆਪਾਂ 10,000 ਕਰਦੇ ਆ ਇਹ ਭੈਣ ਭਰਾ ਦਾ ਮਾਨ ਤਾਨ ਹਨਾ ਕਰੀ ਪਿੱਛੋਂ ਆਇਆਂ ਨੂੰ।
ਹਾਂਜੀ ਹਾਂਜੀ ਹਾਂਜੀ, ਕਰ ਦਿਆਂਗੇ, ਕਰ ਐਨ ਹੋ ਪਤਾ।
ਸੱਜਣੋ ਵੇਖੋ, ਐ ਨਹੀਂ ਗੱਲ ਹੈਗੀ, ਜਿਹੜੀ ਚੀਜ਼ ਤੁਹਾਨੂੰ ਵਿਖਾਵਾਂਗੇ ਤੇ ਉਹ ਉਵੇਂ ਹੀ ਨਿਕਲੂਗੀ। ਓਕੇ ਰਿਪੋਰਟ। 1.10 ਚੋਂ ਕਿੰਨਾ ਕੁ ਪਿਆਰ ਮੁਹੱਬਤ ਕਰ ਦਈਏ ਫੇਰ ਵੀ?
2000 ਛੱਡ ਦਿਆਂਗੇ ਯਾਰ,
1,08,000 ਦੀ ਦੇ ਦਈਏ, 1,05,000 ਦੀ ਹਾਂ ਨਾ ਕਰ ਦਈਏ।
1.5 ਦੀ।
ਹੈਂ
ਆਹ ਵੇਖ ਲਓ ਹੁਣ, ਆਈ ਫੇਰ ਵੇਖ ਲਿਆ ਜੀ ਬਾਈ, ਐਂ ਨਹੀਂ ਕੋਈ ਚੱਕਰ ਇਹਨਾਂ ਦਾ।
ਹਾਂ ਵੀ ਐ ਨਹੀਂ ਡਰ ਹੈਗਾ ਹਨਾ ਵੀ ਲੱਤ ਚੱਕ ਜੂਗੀ, ਦਿਹਾੜੀ 'ਚ ਭਾਵੇਂ 10 ਵਾਰੀ ਚੋਲੋ।
ਨਾ ਨਾ ਲੈ ਆਹ ਵੇਖ ਲੈ, ਮਿੱਠੀ ਇੰਨੀ ਹੈ।
ਹਾਂ ਨਹੀਂ, ਬੜੀ ਸਿਆਣੀ ਝੋਟੀ ਆ। ਓਕੇ, ਤੇ ਗਊ ਆਪਣੀ ਬਾਲਟੀ ਰੱਖ ਕੇ।
ਗਊ ਦੋ ਦੰਦ ਵੱਛੀ ਆ ਵੀਰੇ।
ਠੀਕ ਆ, ਸੀਲ ਇਹ ਵੀ ਬਹੁਤ ਆ ਹਨਾ।
ਸੀਲ ਤਾਂ ਕੀ ਕਹਿਣਾ ਲੈ,
ਹਾਂ ਵੀ ਮੰਨ ਲਾ ਵੀ ਹਾਂ ਜਦੋਂ ਟਿੱਪੀ ਟੁੱਪੀ ਆ ਕੋਈ ਚੱਕਰ ਹੀ ਨਹੀਂ ਹਨਾ।
ਥੱਲੇ ਦੀ ਨੰਗ ਜੇ ਉੱਪਰ ਲੈ,
ਪੂਛ ਚੱਕ ਕੇ ਖੜ ਗਈ ਆ ਹਨਾ। ਦੰਦ ਦੋ ਹੀ ਆ ਨਾ ਰੀਅਲ? ਹਾਂ, ਕਿਆ ਤਸੱਲੀ ਕਰਾਵਾਂਗੇ। ਇਹ ਆ ਚੈੱਕ ਕਰ ਲਓ, ਦੋ ਦੰਦ ਵੈੜ ਵੇਖੋ।
ਪੂਰੇ ਹੀ ਕੀਤੇ ਹਜੇ ਦੋ।
ਹਾਂ, ਹਜੇ ਦੂਜੇ ਸੱਟੇ ਨਹੀਂ।
ਨਾ
ਤੋਰ ਕਰਾਂ, ਘੋੜੀ ਵਰਗੀ ਆ ਸੱਜਣੋ, ਤੁਰਦੀ ਵੇਖਿਓ। ਤੇ
ਲੱਤਾਂ ਨਾ ਹੁਣੇ ਚੌੜੀਆਂ ਕਰਕੇ ਤੁਰਦੀ ਆ।
ਹਾਂ ਵੇਖੋ ਵੈੜ ਹੈ ਨਾ, ਕੋਈ ਗੱਲਬਾਤ ਵਾਲੀ ਚੀਜ਼ ਵਿਖਾਈ ਤੁਹਾਨੂੰ। ਐਨ ਜਿਵੇਂ ਕਹਿੰਦੇ ਹੁੰਦੇ ਨਾ ਕਈ ਬੰਦੇ ਵੀ ਫੱਟੀ ਵਰਗੀ ਸਿੱਧੀ ਉੱਤੋਂ, ਤੇ ਉਹ ਚੀਜ਼ ਆ। ਕੋਈ ਇਹਦੀ ਰੀੜ੍ਹ ਦੀ ਹੱਡੀ 'ਚ ਵਾਲ ਨਹੀਂਗਾ ਕਰਮ ਵਾਲੀ ਦੇ। ਇਹ ਜ਼ਿਕਰ ਆਪਾਂ ਪਹਿਲਾਂ ਵੀ ਕੀਤਾ ਵੀ ਜਿਉਂਦੀ ਰਵੇ, ਇਹਨੇ ਕਿਹੜੇ ਘਰ ਦਾ ਸ਼ਿੰਗਾਰ ਬਣ ਜਾਣਾ ਤੇ ਕਿਹੜੇ ਘਰੇ ਇਹਨੇ ਕਰਮ ਵਾਲੀ ਨੇ ਜਾ ਕੇ ਨੀਰ ਪਿਆਉਣਾ। ਤੇ ਕੋਸ਼ਿਸ਼ ਤਾਂ ਹੁੰਦੀ ਹਰੇਕ ਬੰਦੇ ਦੀ ਚੰਗਾ ਹੋਵੇ ਤੇ ਚੰਗੇ ਘਰੇ ਕਰਮ ਵਾਲੀ ਜਾਊਗੀ ਇਹ। ਤੇ ਇਹਦਾ ਫਿਰ ਰੇਟ ਸ਼ਾਹ ਜੀ?
ਇਹਦਾ ਵੀਰ ਮੇਰੇ ਆ ਵੀ ਫੋਨ ਤੇ ਕਰ ਲਾਂਗੇ, ਜਿਹੋ ਜਿਹੇ ਸਮੇਂ ਦੇ ਹਿਸਾਬ ਨਾਲ ਕੋਈ ਬਾਈ ਫੋਨ ਲਾਊਗਾ।
ਓਕੇ, ਵੀ ਅੱਜ ਕੱਚੀ ਆ ਵੈੜ ਹਜੇ ਹਨਾ,
ਹਾਂ, ਹਜੇ 10 ਤੋਂ 15 ਦਾ ਨਹੀਂ ਸੁਣਦੀ ਬੱਚੀ।
ਨਹੀਂ ਸੁੰਦੀ ਹਜੇ 10 ਦਿਨ ਹਨਾ।
ਹਾਂ
ਤੇ ਰੇਟ ਇਹਦਾ ਫਿਰ ਫੋਨ ਤੇ ਕਰ ਲਾਂਗੇ, ਤੇ ਜੇ ਬਾਈ ਦੀ ਵੇ ਹੋ ਗਿਆ ਠੀਕ ਆ, ਨਹੀਂ ਪੱਕੀ ਦਾ ਹੋਰ ਹੋਊਗਾ ਹਨਾ।
ਕਰ ਲਾਂਗੇ। ਹਾਂ, ਪੱਕੀ ਜਦੋਂ ਤਿਆਰ ਹੋ ਗਈ ਉਦੋਂ ਉਸ ਹਿਸਾਬ ਨਾਲ ਹੋਰ ਕਰ ਦਿਆਂਗੇ।
ਠੀਕ ਆ, ਠੀਕ, ਓਕੇ।
ਲੈ।
ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।